ਮੈਂ ਜਦ ਵੀ ਆਪਣੇ ਕਮਰੇ ਵਿੱਚ ਜਾਂਦੀ, ਉਸ ਨੂੰ ਹਮੇਸ਼ਾ ਫਾਈਲਾਂ ਜਾਂ ਕੰਪਿਊਟਰ ਵਿੱਚ ਉਲਝਿਆ ਹੋਇਆ ਪਾਉਂਦੀ। ਉਸ ਦਾ ਦਫ਼ਤਰ ਵਿੱਚ ਸਭ ਤੋਂ ਪਹਿਲਾਂ ਪਹੁੰਚਣਾ ਤੇ ਦੇਰ ਤੱਕ ਕੰਮ ਕਰਦੇ ਰਹਿਣਾ ਮੈਨੂੰ ਹੋਰ ਵੀ ਹੈਰਾਨ ਕਰਨ ਲੱਗਾ। ਉਸ ਦੀ ਮੇਰੇ ਦਫ਼ਤਰ ਵਿੱਚ ਨਵੀਂ-ਨਵੀਂ ਨਿਯੁਕਤੀ ਹੋਈ ਸੀ। ਸਾਡੀ ਕੰਪਨੀ ਦਾ ਹੈੱਡ ਆਫਿਸ ਬੰਗਲੌਰ ਵਿੱਚ ਹੈ ਤੇ ਮੈਂ ਇੱਥੇ ਦੀ ਬ੍ਰਾਂਚ ਮੈਨੇਜਰ। ਦਫ਼ਤਰ ਵਿੱਚ ਹੋਰ ਕੋਈ ਕੈਬਿਨ ਖਾਲੀ ਨਹੀਂ ਸੀ, ਇਸ ਲਈ ਮੈਂ ਉਸ ਨੂੰ ਆਪਣੇ ਕਮਰੇ ਦੇ ਬਾਹਰ ਵਾਲੇ ਕੈਬਿਨ ਵਿੱਚ ਹੀ ਜਗ੍ਹਾ ਦੇ ਦਿੱਤੀ। ਉਸ ਦਾ ਨਾਮ ਕੋਮਲ ਸੀ। ਕਿਉਂਕਿ ਉਸ ਦਾ ਕੈਬਿਨ ਮੇਰੇ ਕੈਬਿਨ ਦੇ ਬਿਲਕੁਲ ਬਾਹਰ ਸੀ, ਇਸ ਲਈ ਮੈਂ ਉਸ ਨੂੰ ਆਉਂਦੇ ਜਾਂਦੇ ਦੇਖ ਸਕਦੀ ਸੀ। ਇੱਕ ਦਿਨ ਮੇਰੇ ਪੁੱਛਣ ਤੇ ਉਸਨੇ ਦੱਸਿਆ ਕਿ ਪਤੀ ਅਤੇ ਬੇਟਾ ਛੇਤੀ ਚਲੇ ਜਾਂਦੇ ਨੇ, ਇਸ ਲਈ ਉਹ ਵੀ ਛੇਤੀ ਚਲੀ ਆਉਂਦੀ ਹੈ। ਫਿਰ ਸਵੇਰੇ-ਸਵੇਰੇ ਟ੍ਰੈਫਿਕ ਵੀ ਜ਼ਿਆਦਾ ਨਹੀਂ ਰਹਿੰਦਾ। ਉਹ ਰਿਜ਼ਰਵ ਤਾਂ ਨਹੀਂ ਸੀ, ਪਰ ਮਿਲਣਸਾਰ ਵੀ ਨਹੀਂ ਸੀ। ਕੁਝ ਚਿਹਰੇ ਅਜਿਹੇ ਹੁੰਦੇ ਹਨ ਜੋ ਅੱਖਾਂ ਨੂੰ ਬੰਨ੍ਹ ਲੈਂਦੇ ਨੇ। ਉਸ ਦਾ ਮੇਕਅਪ ਵੀ ਇੱਕਦਮ ਸਿੰਪਲ ਹੁੰਦਾ। ਜ਼ਿਆਦਾਤਰ ਗੋਲ ਗਲੇ ਦੀ ਕੁੜਤੀ ਹੀ ਪਾਉਂਦੀ, ਕੰਨਾਂ ਵਿੱਚ ਛੋਟੇ-ਛੋਟੇ ਬੁੰਦੇ, ਮੈਚਿੰਗ ਬਿੰਦੀ ਤੇ ਨਾਮਾਤਰ ਜਿਹਾ ਸੰਧੂਰ ਲਗਾਉਂਦੀ। ਤੇ ਇੱਧਰ ਮੈਂ ਕੰਪਨੀ ਦੀ ਬ੍ਰਾਂਚ ਮੈਨੇਜਰ ਹੋਣ ਦੇ ਨਾਤੇ ਸਾਰਾ ਦਿਨ ਟਿਪ-ਟੌਪ ਬਣ ਕੇ ਰਹਿੰਦੀ। ਦਿਨ ਵਿੱਚ ਜਦ ਤੱਕ 3-4 ਵਾਰ ਵਾਸ਼ਰੂਮ ਵਿੱਚ ਜਾ ਕੇ ਆਪਣੇ ਆਪ ਨੂੰ ਦੇਖ ਨਾ ਲੈਂਦੀ, ਮੈਨੂੰ ਚੈਨ ਨਾ ਆਉਂਦਾ। ਪਰ ਉਸਦੀ ਸਾਦਗੀ ਦੇ ਸਾਹਮਣੇ ਕਦੇ-ਕਦੇ ਮੈਂ ਫਿੱਕੀ ਪੈਣ ਲੱਗਦੀ। ਲੰਚ ਬ੍ਰੇਕ ਵਿੱਚ ਮੈਂ ਅਕਸਰ ਉਸਨੂੰ ਚਾਹ ਦੇ ਨਾਲ ਬ੍ਰੈਡ ਬਟਰ ਜਾਂ ਕੋਈ ਹਲਕਾ ਨਾਸ਼ਤਾ ਕਰਦੇ ਦੇਖਦੀ। ਇੱਕ ਦਿਨ ਮੈਂ ਉਸ ਤੋਂ ਪੁੱਛਿਆ ਤਾਂ ਕਹਿਣ ਲੱਗੀ, ਅਸੀਂ ਨਾਸ਼ਤਾ ਇੰਨਾ ਹੈਵੀ ਕਰ ਲੈਂਦੇ ਹਾਂ ਕਿ ਲੰਚ ਦੀ ਜ਼ਰੂਰਤ ਹੀ ਮਹਿਸੂਸ ਨਹੀਂ ਹੁੰਦੀ, ਪਰ ਕਦੇ-ਕਦੇ ਮੈਂ ਲੰਚ ਵੀ ਕਰਦੀ ਹਾਂ। ਸ਼ਾਇਦ ਤੁਸੀਂ ਧਿਆਨ ਨਹੀਂ ਦਿੱਤਾ ਹੋਵੇਗਾ। ਵੈਸੇ ਵੀ ਮੇਰੇ ਪਤੀ ਤੇ ਪੁੱਤ ਨੂੰ ਤਰ੍ਹਾਂ-ਤਰ੍ਹਾਂ ਦੇ ਵਿਅੰਜਨ ਖਾਣੇ ਪਸੰਦ ਨੇ। ਵਾਹ, ਕਹਿ ਕੇ ਮੈਂ ਉਸਨੂੰ ਬੈਠਣ ਦਾ ਇਸ਼ਾਰਾ ਕੀਤਾ। ਫੇਰ ਕਦੇ ਸਾਨੂੰ ਵੀ ਖਿਲਾਓ ਕੁਝ ਨਵਾਂ। ਉਸੇ ਵਕਤ ਮੇਰਾ ਫੋਨ ਵੱਜ ਉੱਠਿਆ ਤਾਂ ਮੈਂ ਆਪਣੇ ਕੈਬਿਨ ਵਿੱਚ ਆ ਗਈ। ਇੱਕ ਦਿਨ ਉਹ ਸੱਚਮੁੱਚ ਵੱਡਾ ਜਿਹਾ ਟਿਫਨ ਲੈ ਕੇ ਆ ਗਈ। ਭਰਵਾਂ ਕਚੌਰੀਆਂ, ਆਲੂ ਦੀ ਸਬਜ਼ੀ ਤੇ ਬੂੰਦੀ ਦਾ ਰਾਇਤਾ। ਕੇਵਲ ਮੇਰੇ ਲਈ ਨਹੀਂ, ਬਲਕਿ ਸਾਰੇ ਸਟਾਫ ਵਾਸਤੇ। ਇੰਨਾ ਕੁਝ ਦੇਖ ਕੇ ਮੈਂ ਕਿਹਾ, ਲੱਗਦਾ ਹੈ ਕੱਲ੍ਹ ਸ਼ਾਮ ਤੋਂ ਹੀ ਇਸ ਦੀ ਤਿਆਰੀ ਵਿੱਚ ਲੱਗ ਗਈ ਹੋਵੇਂਗੀ। ਉਹ ਮੁਸਕਰਾਉਣ ਲੱਗੀ ਤੇ ਫਿਰ ਬੋਲੀ, ਮੈਨੂੰ ਖਾਣਾ ਬਣਾਉਣਾ ਤੇ ਖਿਲਾਉਣਾ ਦੋਨੋਂ ਬਹੁਤ ਪਸੰਦ ਨੇ। ਇੱਥੋਂ ਤੱਕ ਕਿ ਸਾਡੀ ਕਲੋਨੀ ਵਿੱਚ ਕੋਈ ਪਾਰਟੀ ਹੁੰਦੀ ਹੈ ਤਾਂ ਇੱਕ ਦੋ ਡਿਸ਼ਿਜ਼ ਮੈਂ ਹੀ ਬਣਾਉਂਦੀ ਹਾਂ। ਕੋਮਲ ਨੂੰ ਸਾਡੀ ਕੰਪਨੀ ਵਿੱਚ ਕੰਮ ਕਰਦੇ ਹੋਏ 6 ਮਹੀਨੇ ਹੋ ਗਏ ਸੀ। ਨਾ ਕਦੀ ਉਹ ਲੇਟ ਹੋਈ, ਨਾ ਹੀ ਕਦੇ ਜਾਣ ਦੀ ਕਾਹਲੀ ਕਰਦੀ। ਘਰੋਂ ਤਰ੍ਹਾਂ ਤਰ੍ਹਾਂ ਦਾ ਖਾਣਾ ਲਿਆਉਣ ਦਾ ਸਿਲਸਿਲਾ ਲਗਾਤਾਰ ਚੱਲਦਾ ਰਿਹਾ।
ਕਈ ਵਾਰ ਮੈਂ ਉਸਨੂੰ ਦਫ਼ਤਰ ਦੇ ਬਾਅਦ ਵੀ ਕੰਮ ਕਰਦੇ ਦੇਖਦੀ। ਇੱਥੋਂ ਤੱਕ ਕਿ ਉਹ ਆਪਣੇ ਅੰਡਰ ਕੰਮ ਕਰਨ ਵਾਲਿਆਂ ਨਾਲ ਮੀਟਿੰਗ ਵੀ ਸ਼ਾਮ 6 ਵਜੇ ਤੋਂ ਬਾਅਦ ਹੀ ਕਰਦੀ। ਉਸ ਦਾ ਮੰਨਣਾ ਸੀ ਕਿ ਦਫ਼ਤਰ ਦੇ ਬਾਅਦ ਮਨ ਥੋੜ੍ਹਾ ਸ਼ਾਂਤ ਰਹਿੰਦਾ ਤੇ ਬਾਹਰ ਤੋਂ ਫੋਨ ਵੀ ਨਹੀਂ ਆਉਂਦੇ। ਇੱਕ ਦਿਨ ਮੈਂ ਉਸਨੂੰ ਲੰਚ ਬ੍ਰੇਕ ਤੋਂ ਬਾਅਦ ਆਪਣੇ ਕੈਬਿਨ ਵਿੱਚ ਬੁਲਾਇਆ। ਮੇਰੇ ਲਈ ਫੁਰਸਤ ਨਾਲ ਗੱਲ ਕਰਨ ਦਾ ਟਾਈਮ ਦੁਪਹਿਰ ਤੋਂ ਬਾਅਦ ਹੀ ਹੁੰਦਾ ਸੀ। ਸਵੇਰੇ ਮੇਰੇ ਕੋਲ ਕਰਨ ਲਈ ਬਹੁਤ ਕੰਮ ਹੁੰਦੇ ਸੀ। ਸਾਡੀ ਕੰਪਨੀ ਬਾਹਰ ਤੋਂ ਪਲਾਸਟਿਕ ਦੇ ਖਿਡੌਣੇ ਖਰੀਦਦੀ ਤੇ ਡਿਸਟਰੀਬਿਊਟਰ ਨੂੰ ਭੇਜ ਦਿੰਦੀ ਸੀ। ਸਾਡੀ ਬ੍ਰਾਂਚ ਦਾ ਕੰਮ ਆਰਡਰ ਲੈ ਕੇ ਹੈੱਡ ਆਫਿਸ ਨੂੰ ਭੇਜਣ ਤੱਕ ਹੀ ਸੀਮਿਤ ਸੀ। ਕੋਮਲ ਨੇ ਬੜੀ ਸ਼ਾਲੀਨਤਾ ਨਾਲ ਮੇਰੇ ਕੈਬਿਨ ਦਾ ਦਰਵਾਜ਼ਾ ਖਟਖਟਾਇਆ। ਅੰਦਰ ਆਉਣ ਦੀ ਇਜਾਜ਼ਤ ਮੰਗੀ। ਮੈਂ ਕੁਝ ਪੁਰਾਣੀਆਂ ਫਾਈਲਾਂ ਦੇਖ ਰਹੀ ਸੀ। ਉਸ ਨੂੰ ਬੁਲਾਇਆ ਤੇ ਸਾਹਮਣੇ ਵਾਲੀ ਕੁਰਸੀ ਤੇ ਬੈਠਣ ਦਾ ਇਸ਼ਾਰਾ ਕੀਤਾ। ਮੈਂ ਫਾਈਲਾਂ ਬੰਦ ਕਰ ਤੇ ਚਪੜਾਸੀ ਨੂੰ ਬੁਲਾ ਕੇ ਕਿਸੇ ਨੂੰ ਅੰਦਰ ਨਾ ਆਉਣ ਦੀ ਹਿਦਾਇਤ ਦੇ ਦਿੱਤੀ। ਕੋਮਲ, ਤੁਹਾਨੂੰ ਸਾਡੇ ਇੱਥੇ ਕੰਮ ਕਰਦੇ ਹੋਏ 6 ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ। ਕੰਪਨੀ ਦੇ ਨਿਯਮ ਅਨੁਸਾਰ ਤੁਹਾਡਾ ਪ੍ਰੋਬੇਸ਼ਨ ਪੀਰੀਅਡ ਖਤਮ ਹੋ ਚੁੱਕਾ ਹੈ। ਤੁਹਾਨੂੰ ਇੱਥੇ ਕੋਈ ਪਰੇਸ਼ਾਨੀ ਤਾਂ ਨਹੀਂ? ਕੰਮ ਤਾਂ ਤੁਸੀਂ ਠੀਕ ਤਰ੍ਹਾਂ ਸਮਝ ਹੀ ਲਿਆ। ਸਟਾਫ ਨਾਲ ਕਿਸੇ ਪ੍ਰਕਾਰ ਦੀ ਕੋਈ ਸ਼ਿਕਾਇਤ ਹੋਵੇ ਤਾਂ ਦੱਸਿਓ। ਨਾ ਮੈਨੂੰ ਇੱਥੇ ਕੋਈ ਪਰੇਸ਼ਾਨੀ ਹੈ ਤੇ ਨਾ ਹੀ ਕਿਸੇ ਨਾਲ ਕੋਈ ਸ਼ਿਕਾਇਤ। ਜੇ ਤੁਹਾਨੂੰ ਮੇਰੇ ਵਿਵਹਾਰ ਤੇ ਕੰਮ ਵਿੱਚ ਕੋਈ ਕਮੀ ਲੱਗੇ ਤਾਂ ਦੱਸਿਓ, ਮੈਂ ਖੁਦ ਨੂੰ ਸੁਧਾਰ ਲਵਾਂਗੀ। ਮੈਂ ਤੁਹਾਡੇ ਜਿੰਨਾ ਪੜ੍ਹੀ ਲਿਖੀ ਤਾਂ ਨਹੀਂ, ਪਰ ਇੰਨਾ ਜ਼ਰੂਰ ਵਿਸ਼ਵਾਸ ਨਾਲ ਕਹਾਂਗੀ ਕਿ ਮੈਂ ਆਪਣੇ ਕੰਮ ਦੇ ਪ੍ਰਤੀ ਪੂਰੀ ਇਮਾਨਦਾਰ ਰਹੂੰਗੀ। ਜੇ ਪਿਛਲੀ ਕੰਪਨੀ ਬੰਦ ਨਾ ਹੋਈ ਹੁੰਦੀ ਤਾਂ ਪੂਰੇ 10 ਸਾਲ ਇੱਕ ਹੀ ਕੰਪਨੀ ਵਿੱਚ ਕੰਮ ਕਰਦੇ ਹੋ ਜਾਂਦੇ। ਕਹਿ ਕੇ ਉਹ ਇੱਕਦਮ ਚੁੱਪ ਹੋ ਗਈ। ਉਸ ਦੀਆਂ ਗੱਲਾਂ ਵਿੱਚ ਬੜਾ ਠਹਿਰਾਵ ਸੀ। ਜੋ ਵੀ ਹੋਵੇ, ਤੈਨੂੰ ਆਪਣੇ ਪਰਿਵਾਰ ਦੀ ਵੀ ਸਪੋਰਟ ਹੈ, ਤਾਂ ਹੀ ਤਾਂ ਮਨ ਲਗਾ ਕੇ ਕੰਮ ਕਰ ਸਕਦੀ ਏਂ। ਅਜਿਹਾ ਸਾਰਿਆਂ ਨਾਲ ਨਹੀਂ ਹੁੰਦਾ। ਮੈਂ ਥੋੜ੍ਹੀ ਜਿਹੀ ਢਿੱਲੀ ਆਵਾਜ਼ ਵਿੱਚ ਕਿਹਾ। ਉਹ ਮੈਨੂੰ ਦੇਖਦੀ ਰਹੀ, ਜਿਵੇਂ ਮੇਰੇ ਚਿਹਰੇ ਦੇ ਭਾਵਾਂ ਨੂੰ ਪੜ੍ਹ ਰਹੀ ਹੋਵੇ। ਮੈਂ ਗੱਲ ਬਦਲ ਕੇ ਕਿਹਾ, ਮੈਂ ਤੁਹਾਨੂੰ ਇੱਥੇ ਇਸ ਲਈ ਬੁਲਾਇਆ ਸੀ ਕਿ ਅਗਲਾ ਪੂਰਾ ਹਫ਼ਤਾ ਮੈਂ ਛੁੱਟੀ 'ਤੇ ਰਹੂੰਗੀ। ਹੋ ਸਕਦਾ ਇੱਕ ਦੋ ਦਿਨ ਜ਼ਿਆਦਾ ਵੀ ਲੱਗ ਜਾਣ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਮੇਰਾ ਮੋਬਾਈਲ ਚਾਲੂ ਰਹੇਗਾ। ਕਿਤੇ ਬਾਹਰ ਜਾ ਰਹੇ ਹੋ ਤੁਸੀਂ? ਉਸਨੇ ਐਵੇਂ ਪੁੱਛਿਆ ਜਿਵੇਂ ਮੇਰੀ ਦੁਖਤੀ ਰਗ ਉੱਤੇ ਹੱਥ ਰੱਖ ਦਿੱਤਾ ਹੋਵੇ। ਮੈਂ ਕਿਹਾ, ਨਹੀਂ, ਰਹੂੰਗੀ ਤਾਂ ਇੱਥੇ ਹੀ। ਕੋਰਟ ਵਿੱਚ ਆਖਰੀ ਤਾਰੀਖ ਹੈ, ਸ਼ਾਇਦ ਮੇਰਾ ਤਲਾਕ ਮਨਜ਼ੂਰ ਹੋ ਜਾਵੇ। ਫਿਰ ਮੈਂ ਕੁਝ ਦਿਨ ਸਕੂਨ ਨਾਲ ਰਹਿਣਾ ਚਾਹੁੰਦੀ ਹਾਂ। ਤਲਾਕ?
ਕਹਿ ਕੇ ਜਿਵੇਂ ਉਹ ਆਪਣੀ ਸੀਟ ਤੋਂ ਉਛਲੀ। ਹਾਂ, ਇਸ ਉਮਰ ਵਿੱਚ ਤਲਾਕ, ਉਹ ਕਹਿਣ ਲੱਗੀ। ਸੌਰੀ ਮੈਮ, ਮੈਨੂੰ ਪੁੱਛਣਾ ਤਾਂ ਨਹੀਂ ਚਾਹੀਦਾ, ਪਰ ਤਲਾਕ ਦੀ ਕੋਈ ਉਮਰ ਨਹੀਂ ਹੁੰਦੀ। ਐਨੀ ਦੇਰ ਤੋਂ ਮੈਂ ਇਹ ਰਿਸ਼ਤਾ ਢੋਂਦੀ ਆਈ ਹਾਂ। ਕੁੜੀ ਯੂਕੇ ਵਿੱਚ ਪੜ੍ਹਨ ਗਈ ਤਾਂ ਉੱਥੇ ਦੀ ਹੀ ਹੋ ਕੇ ਰਹਿ ਗਈ। ਮੇਰੇ ਪਤੀ ਤੇ ਮੇਰੀ ਕਦੇ ਨਹੀਂ ਬਣੀ ਤੇ ਹੁਣ ਗੱਲ ਇੱਥੇ ਤੱਕ ਆ ਗਈ ਹੈ ਕਿ ਖਾਣਾ ਵੀ ਬਾਹਰ ਤੋਂ ਆਉਂਦਾ। ਮੈਂ ਥੱਕ ਗਈ ਇਹ ਸਭ ਨਿਭਾਉਂਦੇ ਨਿਭਾਉਂਦੇ, ਤੇ ਜਦੋਂ ਤੋਂ ਮੇਰੀ ਧੀ ਨੇ ਉੱਥੇ ਹੀ ਰਹਿਣ ਦਾ ਫੈਸਲਾ ਕਰ ਲਿਆ, ਸਾਡੇ ਵਿਚਲਾ ਉਹ ਪੁਲ ਵੀ ਟੁੱਟ ਗਿਆ। ਕਹਿੰਦੇ ਕਹਿੰਦੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਹੌਲੀ ਜਿਹੀ ਆਪਣੀ ਸੀਟ ਤੋਂ ਉੱਠੀ ਤੇ ਮੇਰੀ ਸਾੜੀ ਦੇ ਪੱਲੇ ਨਾਲ ਮੇਰੇ ਹੰਝੂ ਪੋਚਣ ਲੱਗੀ ਤੇ ਸਾਹਮਣੇ ਪਏ ਗਲਾਸ ਨਾਲ ਮੈਨੂੰ ਪਾਣੀ ਪਿਲਾਇਆ ਤੇ ਮੇਰੀ ਪਿੱਠ ਤੇ ਪਿਆਰ ਨਾਲ ਹੱਥ ਰੱਖ ਦਿੱਤਾ। ਬਹੁਤ ਦੇਰ ਤੱਕ ਉਹ ਐਵੇਂ ਹੀ ਖੜ੍ਹੀ ਰਹੀ। ਅਚਾਨਕ ਉਦਾਸ ਹੋਏ ਮਾਹੌਲ ਨੂੰ ਨਾਰਮਲ ਕਰਨ ਦੇ ਲਈ ਮੈਂ ਦੋ ਤਿੰਨ ਲੰਬੇ ਲੰਬੇ ਸਾਹ ਲਏ ਤੇ ਫਿਰ ਆਪਣੀ ਥਰਮਸ ਵਿੱਚੋਂ ਚਾਹ ਲੈ ਕੇ ਦੋ ਕੱਪਾਂ ਵਿੱਚ ਪਾ ਲਈ। ਉਸਨੇ ਚਾਹ ਦਾ ਘੁੱਟ ਭਰਦੇ ਹੋਏ ਹੌਲੀ-ਹੌਲੀ ਕਹਿਣਾ ਸ਼ੁਰੂ ਕੀਤਾ, ਮੈਮ, ਮੈਂ ਤਾਂ ਤੁਹਾਡੇ ਤੋਂ ਬਹੁਤ ਛੋਟੀ ਹਾਂ। ਮੈਂ ਤੁਹਾਡੇ ਬਾਰੇ ਕੁਝ ਵੀ ਨਹੀਂ ਜਾਣਦੀ ਤੇ ਨਾ ਹੀ ਜਾਣਨਾ ਚਾਹੁੰਦੀ ਹਾਂ, ਪਰ ਇੰਨਾ ਜ਼ਰੂਰ ਕਹਿ ਸਕਦੀ ਹਾਂ ਕਿ ਕੁਝ ਗਲਤੀਆਂ ਤੁਹਾਡੀਆਂ ਵੀ ਹੋਣਗੀਆਂ, ਪਰ ਸਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਨਹੀਂ ਹੁੰਦਾ। ਸਾਡਾ ਅਹੰਕਾਰ ਜੋ ਸਾਡੇ ਸਾਹਮਣੇ ਆ ਜਾਂਦਾ ਹੈ। ਹੋ ਸਕਦਾ ਹੈ ਤੁਹਾਨੂੰ ਤਲਾਕ ਵੀ ਮਿਲ ਜਾਵੇ, ਤੁਸੀਂ ਆਜ਼ਾਦੀ ਚਾਹੁੰਦੇ ਹੋ ਉਹ ਵੀ ਮਿਲ ਜਾਵੇਗੀ, ਪਰ ਫਿਰ ਕੀ ਕਰੋਗੇ ਤੁਸੀਂ? ਸਕੂਨ ਤਾਂ ਮਿਲੇਗਾ ਨਾ, ਜ਼ਿੰਦਗੀ ਆਪਣੇ ਢੰਗ ਨਾਲ ਜੀਊਂਗੀ। ਮੈਂ ਕਿਹਾ, ਆਪਣੇ ਢੰਗ ਨਾਲ ਜ਼ਿੰਦਗੀ ਤਾਂ ਅੱਜ ਵੀ ਜੀ ਰਹੇ ਹੋ ਤੁਸੀਂ। ਇੰਡੀਪੈਂਡੈਂਟ ਹੋ ਆਪਣਾ ਕੰਮ ਕਰਨ ਦੇ ਲਈ, ਇੱਕ ਕੰਪਨੀ ਦੀ ਬੌਸ। ਫਿਰ ਕਹਿ ਕੇ ਉਹ ਚੁੱਪ ਹੋ ਗਈ। ਉਸ ਦੀ ਭਾਸ਼ਾ ਗੁੱਸੇ ਵਾਲੀ ਪਰ ਸ਼ਿਸ਼ਟ ਸੀ। ਮੈਂ ਇੱਕਦਮ ਸਕਪਕਾ ਗਈ ਤੇ ਉਹ ਬੇਬਾਕ ਬੋਲਦੀ ਜਾ ਰਹੀ ਸੀ। ਮੈਂ ਗੁੱਸੇ ਵਿੱਚ ਤੇਜ਼ ਆਵਾਜ਼ ਵਿੱਚ ਪੁੱਛਿਆ, ਮੈਂ ਸਮਝ ਨਹੀਂ ਰਹੀ ਕਿ ਤੂੰ ਮੇਰੀ ਵਕਾਲਤ ਕਰ ਰਹੀ ਹੈਂ ਜਾਂ ਮੇਰਾ ਹੌਸਲਾ ਵਧਾ ਰਹੀ ਹੈਂ ਜਾਂ ਦੁਬਾਰਾ ਮੈਨੂੰ ਨਰਕ ਵਿੱਚ ਧਕੇਲ ਰਹੀ ਹੈਂ। ਮੈਮ, ਉਹ ਹੌਲੀ ਦੇਣੇ ਬੋਲੀ, ਇੱਕ ਇਕੱਲੀ ਔਰਤ ਦੇ ਲਈ, ਉਹ ਵੀ ਤਲਾਕਸ਼ੁਦਾ, ਜ਼ਿੰਦਗੀ ਕੱਟਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਇਹ ਕਿਵੇਂ ਦੱਸਾਂ ਤੁਹਾਨੂੰ? ਪਹਿਲਾਂ ਤੁਹਾਡੇ ਕੋਲ ਆਪਣੇ ਪਤੀ ਨਾਲ ਖੁਸ਼ੀਆਂ ਵੰਡਣ ਦਾ ਮਕਸਦ ਰਿਹਾ ਹੋਵੇਗਾ, ਫਿਰ ਧੀ ਤੇ ਉਸਦੀ ਪੜ੍ਹਾਈ ਦਾ ਮਕਸਦ, ਫਿਰ ਲੜ-ਲੜ ਕੇ ਅੱਡ ਹੋਣ ਦਾ ਮਕਸਦ, ਤੇ ਹੁਣ ਜਦੋਂ ਸਾਰੇ ਇਹਨਾਂ ਝੰਜਟਾਂ ਤੋਂ ਮੁਕਤੀ ਮਿਲ ਜਾਵੇਗੀ ਤਾਂ ਕੀ ਮਕਸਦ ਰਹਿ ਜਾਵੇਗਾ? ਅੱਗੇ ਇੱਕ ਇਕੱਲੀ ਵੀਰਾਨ ਜ਼ਿੰਦਗੀ ਰਹਿ ਜਾਵੇਗੀ। ਕਹਿ ਕੇ ਉਹ ਚੁੱਪ ਹੋ ਗਈ ਤੇ ਪ੍ਰਸ਼ਨ ਭਰੀਆਂ ਨਜ਼ਰਾਂ ਨਾਲ ਮੈਨੂੰ ਦੇਖਦੀ ਰਹੀ। ਫਿਰ ਬੋਲੀ, ਮੈਮ, ਤੁਸੀਂ ਕੱਲ੍ਹ ਸਵੇਰੇ ਇਹ ਸੋਚ ਕੇ ਉੱਠਿਓ ਕਿ ਤੁਸੀਂ ਆਜ਼ਾਦ ਹੋ, ਪਰ ਤੁਹਾਡੇ ਆਸ-ਪਾਸ ਕੋਈ ਵੀ ਨਹੀਂ।
ਨਾ ਸੁੱਖ ਵੰਡਣ ਲਈ, ਨਾ ਦੁੱਖ ਵੰਡਾਉਣ ਲਈ, ਨਾ ਕੋਈ ਲੜਨ ਝਗੜਨ ਲਈ। ਫਿਰ ਦੇਖਿਓ, ਸਭ ਸੁੱਖ ਸੁਵਿਧਾਵਾਂ ਤੋਂ ਬਾਅਦ ਵੀ ਤੁਸੀਂ ਆਪਣੇ ਆਪ ਨੂੰ ਕਿੰਨਾ ਇਕੱਲਾ ਮਹਿਸੂਸ ਕਰੋਗੇ। ਮੈਂ ਸਮਝ ਨਹੀਂ ਪਾ ਰਹੀ ਸੀ ਕਿ ਉਹ ਕੀ ਕਹਿਣਾ ਚਾਹੁੰਦੀ ਹੈ। ਮੇਰੇ ਚਿਹਰੇ ਤੇ ਕਈ ਰੰਗ ਆ ਰਹੇ ਸੀ, ਪਰ ਇੱਕ ਗੱਲ ਤਾਂ ਠੀਕ ਸੀ ਕਿ ਤਲਾਕ ਤੋਂ ਬਾਅਦ ਅਗਲਾ ਕਦਮ ਕੀ ਹੋਵੇਗਾ, ਇਸ ਬਾਰੇ ਤਾਂ ਮੈਂ ਕਦੇ ਠੀਕ ਤਰ੍ਹਾਂ ਨਾਲ ਸੋਚਿਆ ਵੀ ਨਹੀਂ ਸੀ। ਮੈਮ, ਮੈਂ ਹੁਣ ਚੱਲਦੀ ਹਾਂ, ਬਾਹਰ ਕਈ ਲੋਕ ਮੇਰਾ ਇੰਤਜ਼ਾਰ ਕਰ ਰਹੇ ਨੇ। ਜਾਣ ਤੋਂ ਪਹਿਲਾਂ ਇੱਕ ਵਾਰ ਫਿਰ ਸਲਾਹ ਦੇਵਾਂਗੀ, ਇਸ ਤਲਾਕ ਨੂੰ ਰੋਕ ਦਿਓ ਤੇ ਆਪਣਾ ਘਰ ਬਚਾ ਲਵੋ, ਕਹਿ ਕੇ ਉੱਥੋਂ ਚਲੀ ਗਈ। ਉਸ ਦੇ ਜਾਣ ਤੋਂ ਬਾਅਦ ਦੁਬਾਰਾ ਉਸ ਦੀਆਂ ਗੱਲਾਂ ਨੇ ਮੈਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਮੇਰੀ ਸੋਚ ਦਾ ਦਾਇਰਾ ਹਜੇ ਤੱਕ ਬਸ ਤਲਾਕ ਤੱਕ ਹੀ ਸੀਮਤ ਸੀ, ਉਸ ਦੇ ਬਾਅਦ ਕੀ? ਪੂਰੀ ਰਾਤ ਮੈਂ ਠੀਕ ਤਰ੍ਹਾਂ ਸੌਂ ਨਹੀਂ ਸਕੀ। ਸਵੇਰੇ ਸਵੇਰੇ ਕੰਮ ਵਾਲੀ ਬਾਲਕਨੀ ਵਿੱਚ ਚਾਹ ਦਾ ਕੱਪ ਰੱਖ ਕੇ ਚਲੀ ਗਈ। ਮੈਂ ਸਾਹਮਣੇ ਵਾਲੀ ਕੁਰਸੀ ਖਿੱਚ ਕੇ ਟੰਗਾ ਪਸਾਰ ਤੇ ਫਿਰ ਆਪਣੀ ਪਿਛਲੀ ਜ਼ਿੰਦਗੀ ਵਿੱਚ ਚਲੀ ਗਈ। ਕਿਸੇ ਨੇ ਠੀਕ ਕਿਹਾ, ਜਾਂ ਤਾਂ ਅਸੀਂ ਆਪਣੇ ਭੂਤਕਾਲ ਵਿੱਚ ਜਿਉਂਦੇ ਹਾਂ ਜਾਂ ਫਿਰ ਭਵਿੱਖ ਵਿੱਚ। ਮੈਂ ਜਿਸ ਲਈ ਘਰ ਵਾਲਿਆਂ ਨਾਲ ਲੜਦੀ ਰਹੀ ਤੇ ਅੱਜ ਉਸ ਨਾਲ ਹੀ ਅਲੱਗ ਹੋਣ ਵਾਸਤੇ ਪਾਪਾ ਨੂੰ ਮਨਾਉਣ ਲਈ ਉਸਦੇ ਬਾਰੇ ਮੈਂ ਸੱਚ ਝੂਠ ਦਾ ਸਹਾਰਾ ਲੈਂਦੀ ਰਹੀ। ਉਸਦੀ ਜੌਬ ਤੇ ਪੜ੍ਹਾਈ ਦੇ ਬਾਰੇ ਵਿੱਚ ਸਬੂਤ ਤੋੜ ਮਰੋੜ ਕੇ ਪੇਸ਼ ਕਰਦੀ ਰਹੀ ਤੇ ਅੱਜ ਉਸ 'ਤੇ ਹੀ ਉਲਟੇ ਸਿੱਧੇ ਇਲਜ਼ਾਮ ਲਗਾ ਕੇ ਤਲਾਕ ਲੈ ਰਹੀ ਹਾਂ। ਆਖਿਰ ਨਿਰਮਲ ਦਾ ਤੇਜ਼ ਤਰਾਰ ਸੁਭਾਅ ਤੇ ਖੁੱਲ੍ਹ ਕੇ ਬੋਲਣਾ ਮੈਨੂੰ ਪ੍ਰਭਾਵਿਤ ਕਰਦਾ ਸੀ ਤੇ ਉਹੀ ਹੁਣ ਮੈਨੂੰ ਚੁਭਣ ਲੱਗਿਆ। ਉਸਦਾ ਸਧਾਰਨ ਕੱਪੜੇ ਪਹਿਨਣਾ ਤੇ ਸਾਦਗੀ ਵਿੱਚ ਰਹਿਣਾ ਮੇਰੇ ਮਨ ਨੂੰ ਭਾਉਂਦਾ ਸੀ ਤੇ ਹੁਣ ਉਹੀ ਸਭ ਮੇਰੀ ਸੁਸਾਇਟੀ ਵਿੱਚ ਮੈਨੂੰ ਨੀਚਾ ਦਿਖਾਉਣ ਦੀ ਚਾਲ ਨਜ਼ਰ ਆਉਂਦਾ। ਉਦੋਂ ਵੀ ਉਸਦੀ ਜੌਬ ਤੇ ਤਨਖਾਹ ਮੇਰੇ ਤੋਂ ਘੱਟ ਸੀ ਤੇ ਅੱਜ ਵੀ ਹੈ। ਅਜਿਹਾ ਨਹੀਂ ਕਿ ਪਿਛਲੇ 25 ਸਾਲ ਅਸੀਂ ਲੜ ਝਗੜ ਕੇ ਗੁਜ਼ਾਰੇ ਨੇ, ਕੁਝ ਸਕੂਨ ਤੇ ਪਿਆਰ ਭਰੇ ਪਲ ਵੀ ਨਾਲ-ਨਾਲ ਗੁਜ਼ਾਰੇ ਨੇ। ਪਹਾੜਾਂ, ਨਦੀਆਂ ਤੇ ਸਮੁੰਦਰੀ ਕਿਨਾਰਿਆਂ ਦੇ ਵਿੱਚ ਅਸੀਂ ਆਪਣੀ ਗ੍ਰਸਤੀ ਦੀ ਨੀਂਹ ਰੱਖੀ ਸੀ। ਆਪਣੀ ਧੀ ਨੂੰ ਬੜੇ ਹੁੰਦੇ ਹੋਏ ਵੀ ਦੇਖਿਆ, ਉਸਦੇ ਭਵਿੱਖ ਦੇ ਸੁਪਨੇ ਵੀ ਸਜਾਏ ਹੋਣਗੇ। ਫਿਰ ਆਖਿਰ ਗਲਤੀ ਹੋਈ ਕਿੱਥੇ? ਮੈਂ ਸੋਚਦੀ ਰਹਿ ਗਈ ਭੁੱਲੀਆਂ ਵਿਸਰੀਆਂ ਯਾਦਾਂ ਨੂੰ ਹਨੇਰੇ ਦੇ ਗਲਿਆਰਿਆਂ ਵਿੱਚੋਂ। ਇਸ ਲੜਾਈ ਦਾ ਸਿਰਾ ਪਕੜ ਵਿੱਚ ਨਹੀਂ ਸੀ ਆ ਰਿਹਾ। ਜਿੱਥੇ ਤੱਕ ਮੈਨੂੰ ਯਾਦ ਆਉਂਦਾ, ਮੈਂ ਧੀ ਨੂੰ 12ਵੀਂ ਕਲਾਸ ਤੋਂ ਬਾਅਦ ਯੂਕੇ ਭੇਜਣਾ ਚਾਹੁੰਦੀ ਸੀ, ਜਦਕਿ ਨਿਰਮਲ ਉਸ ਨੂੰ ਭਾਰਤ ਵਿੱਚ ਪੜ੍ਹਾਉਣਾ ਚਾਹੁੰਦੇ ਸੀ। ਸ਼ਾਇਦ ਉਹ ਆਪਣੀ ਧੀ ਨੂੰ ਆਪਣੀਆਂ ਨਜ਼ਰਾਂ ਦੇ ਸਾਹਮਣੇ ਰੱਖਣਾ ਚਾਹੁੰਦੇ ਹੋਣਗੇ, ਪਰ ਮੈਂ ਉਸ ਦਾ ਭਵਿੱਖ ਵਿਦੇਸ਼ੀ ਧਰਤੀ 'ਤੇ ਖੋਜ ਰਹੀ ਸੀ ਤੇ ਅੰਤ ਮੈਂ ਉਸ ਨੂੰ ਆਪਣੇ ਪੈਸੇ ਤੇ ਰੁਤਬੇ ਦੇ ਦਮ 'ਤੇ ਬਾਹਰ ਭੇਜ ਦਿੱਤਾ।
ਧੀ ਦਾ ਮਨ ਵੀ ਬਾਹਰ ਜਾਣ ਦਾ ਨਹੀਂ ਸੀ, ਪਰ ਮੈਂ ਜੋ ਠਾਣ ਲੈਂਦੀ ਕਰਦੀ। ਇਸ ਲਈ ਮੇਰੇ ਪਤੀ ਨੂੰ ਕਿਤੇ ਅੰਦਰ ਹੀ ਅੰਦਰ ਸੱਟ ਲੱਗੀ ਤੇ ਉਹ ਹੋਰ ਵੀ ਗੁੱਸੇ ਵਾਲੇ ਹੋ ਗਏ। ਫਿਰ ਕਈ ਦਿਨਾਂ ਤੱਕ ਸਾਡੇ ਘਰ ਵਿੱਚ ਚੁੱਪ ਪਸਰੀ ਰਹੀ। ਸਾਡੇ ਵਿਚਲੀ ਖਾਈ ਫੈਲਦੀ ਹੀ ਜਾ ਰਹੀ ਸੀ। ਕਦੇ ਨਿਰਮਲ ਦੇਰ ਨਾਲ ਘਰ ਆਉਂਦੇ ਤੇ ਕਦੇ ਨਹੀਂ ਵੀ ਆਉਂਦੇ। ਮੈਂ ਵੀ ਕਦੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਤੇ ਅੰਤ ਉਹੀ ਹੋਇਆ ਜੋ ਨਹੀਂ ਹੋਣਾ ਚਾਹੀਦਾ ਸੀ। ਧੀ ਵਿਦੇਸ਼ ਕੀ ਗਈ, ਬਸ ਉੱਥੇ ਦੀ ਹੀ ਹੋ ਕੇ ਰਹਿ ਗਈ। ਫਿਰ ਉੱਥੇ ਹੀ ਇੱਕ ਵਿਦੇਸ਼ੀ ਮੁੰਡੇ ਨਾਲ ਵਿਆਹ ਕਰ ਲਿਆ। ਕੋਈ ਇਜਾਜ਼ਤ ਨਹੀਂ, ਬਸ ਆਪਣਾ ਫੈਸਲਾ ਸੁਣਾ ਦਿੱਤਾ ਮੇਰੇ ਵਾਂਗ। ਉਸ ਰਾਤ ਸਾਡਾ ਜੰਮ ਕੇ ਝਗੜਾ ਹੋਇਆ। ਨਿਰਮਲ ਦਾ ਗੁੱਸਾ ਜਾਇਜ਼ ਸੀ। ਮੈਂ ਵੀ ਝੁਕਣਾ ਨਹੀਂ ਜਾਣਦੀ ਸੀ। ਨਾ ਜੀਵਨ ਵਿੱਚ ਝੁਕੀ ਹਾਂ ਤੇ ਨਾ ਹੀ ਝੁਕਾਂਗੀ। ਉਹੀ ਸਭ ਮੈਂ ਆਪਣੀ ਧੀ ਨੂੰ ਸਿਖਾਇਆ। ਨਿਰਮਲ ਨੂੰ ਹਮੇਸ਼ਾ ਤਾਨੇ ਦਿੱਤੇ, ਇਸ ਘਰ ਲਈ ਤੁਸੀਂ ਕੀਤਾ ਹੀ ਕੀ ਹੈ? ਤੁਹਾਡੀ ਤਨਖਾਹ ਵਿੱਚ ਤਾਂ ਘਰ ਦਾ ਕਿਰਾਇਆ ਵੀ ਨਹੀਂ ਦਿੱਤਾ ਜਾਂਦਾ। ਤੁਹਾਡੇ ਭਰੋਸੇ ਰਹਿੰਦੀ ਤਾਂ ਜੀਵਨ ਘੁੱਟ-ਘੁੱਟ ਕੇ ਜਿਊਣਾ ਪੈਂਦਾ। ਇੰਨਾ ਸੁਣਨਾ ਸੀ ਕਿ ਨਿਰਮਲ ਗੁੱਸੇ ਵਿੱਚ ਘਰ ਛੱਡ ਕੇ ਚਲੇ ਗਏ। ਹੁਣ ਸਭ ਕੁਝ ਖਤਮ ਹੋ ਗਿਆ। ਮੈਂ ਉਸ 'ਤੇ ਕਈ ਝੂਠੇ ਇਲਜ਼ਾਮ ਲਗਾਏ, ਜਿਨ੍ਹਾਂ ਤੋਂ ਬਚ ਸਕਣਾ ਸੰਭਵ ਨਹੀਂ ਸੀ। ਮੈਂ ਇੱਕ ਲੰਬੀ ਲੜਾਈ ਲੜੀ ਸੀ ਤੇ ਹੁਣ ਉਸ ਦਾ ਅੰਤਿਮ ਫੈਸਲਾ ਕੱਲ੍ਹ ਆਉਣਾ ਸੀ। ਉਸ ਤੋਂ ਬਾਅਦ ਸਭ ਕੁਝ ਖਤਮ। ਪਰ ਕੋਮਲ ਨੇ ਤਾਂ ਮੇਰੇ ਸਾਹਮਣੇ ਇੱਕ ਨਵਾਂ ਪ੍ਰਸ਼ਨ ਖੜ੍ਹਾ ਕਰ ਦਿੱਤਾ, ਜੋ ਮੇਰੇ ਕਲੇਜੇ ਵਿੱਚ ਬਰਫ਼ ਬਣ ਕੇ ਜੰਮ ਗਿਆ। ਪਰ ਹਜੇ ਵੀ ਸਭ ਕੁਝ ਖਤਮ ਨਹੀਂ ਹੋਇਆ ਸੀ, ਹੋਣ ਵਾਲਾ ਸੀ। ਬਸ ਮੇਰੇ ਕੋਰਟ ਵਿੱਚ ਹਾਜ਼ਰੀ ਲਵਾਉਣ ਦੀ ਹੀ ਦੇਰੀ ਸੀ। ਮੇਰੇ ਕੋਲ ਅੱਜ ਵੀ ਦੋ ਰਸਤੇ ਖੁੱਲ੍ਹੇ ਸੀ। ਇੱਕ ਰਸਤਾ ਕੋਰਟ ਜਾਂਦਾ ਤੇ ਦੂਜਾ ਨਿਰਮਲ ਦੇ ਘਰ ਵੱਲ, ਜਿੱਥੇ ਉਹ ਮੇਰੇ ਤੋਂ ਅੱਡ ਹੋ ਕੇ ਚਲਾ ਗਿਆ ਸੀ। ਕੋਰਟ ਜਾਣਾ ਆਸਾਨ ਸੀ, ਪਰ ਉਸਦੇ ਘਰ ਵਾਲੇ ਰਸਤੇ 'ਤੇ ਜਾਣ ਦਾ ਸਾਹਸ ਸ਼ਾਇਦ ਮੇਰੇ ਵਿੱਚ ਨਹੀਂ ਸੀ। ਮੈਂ ਕੋਰਟ ਵਿੱਚ ਉਸਨੂੰ ਇੰਨਾ ਬੇਇੱਜ਼ਤ ਕੀਤਾ, ਅਜਿਹੇ ਇਲਜ਼ਾਮ ਲਗਾਏ ਕਿ ਉਹ ਸ਼ਾਇਦ ਹੀ ਮੈਨੂੰ ਮਾਫ਼ ਕਰਦਾ। ਮੇਰੇ ਲਈ ਫੈਸਲਾ ਲੈਣਾ ਮੁਸ਼ਕਿਲ ਹੋ ਰਿਹਾ ਸੀ। ਹਾਰ ਕੇ ਮੈਂ ਦੁਬਾਰਾ ਕੋਮਲ ਨੂੰ ਮਿਲਣ ਦਾ ਫੈਸਲਾ ਕੀਤਾ, ਜਿਸ ਨੇ ਮੇਰੇ ਸ਼ਾਂਤ ਹੋਏ ਜੀਵਨ ਵਿੱਚ ਦੁਬਾਰਾ ਉਥਲ-ਪੁਥਲ ਮਚਾ ਦਿੱਤੀ ਸੀ। ਮੈਂ ਉਸ ਦੁਰਾਹੇ ਵਿੱਚੋਂ ਹੁਣ ਨਿਕਲਣਾ ਚਾਹੁੰਦੀ ਸੀ। ਮੈਂ ਕਈ ਵਾਰ ਉਸਨੂੰ ਫੋਨ ਕੀਤਾ, ਪਰ ਉਸਦਾ ਫੋਨ ਲਗਾਤਾਰ ਸਵਿਚ ਆਫ ਆ ਰਿਹਾ ਸੀ। ਅੱਜ ਸੰਡੇ ਹੈ, ਸਵੇਰੇ-ਸਵੇਰੇ ਉਹ ਘਰ ਹੀ ਮਿਲ ਜਾਵੇਗੀ, ਅਜਿਹਾ ਸੋਚ ਕੇ ਮੈਂ ਉਸਨੂੰ ਮਿਲਣ ਚਲੀ ਗਈ। ਮੇਰੇ ਕੋਲ ਸਟਾਫ ਦੇ ਘਰ ਦਾ ਪਤਾ ਤੇ ਮੋਬਾਈਲ ਨੰਬਰ ਹਮੇਸ਼ਾ ਰਹਿੰਦਾ ਹੈ, ਤਾਂ ਕਿ ਕਿਸੇ ਐਮਰਜੈਂਸੀ ਵਿੱਚ ਮੈਂ ਉਹਨਾਂ ਨਾਲ ਸੰਪਰਕ ਕਰ ਸਕਾਂ। ਉਹ ਇੱਕ 3 ਮੰਜ਼ਿਲਾ ਮਕਾਨ ਵਿੱਚ ਰਹਿੰਦੀ ਸੀ। ਮੈਂ ਡੋਰਬੈਲ ਵਜਾਈ। ਮੈਮ ਤੁਸੀਂ? ਮੈਨੂੰ ਦੇਖਦੇ ਹੀ ਇੱਕਦਮ ਹੈਰਾਨ ਰਹਿ ਗਈ। ਸਭ ਠੀਕ ਤਾਂ ਹੈ ਨਾ? ਕੁਝ ਠੀਕ ਨਹੀਂ ਹੈ, ਮੈਂ ਬੜੀ ਉਦਾਸੀ ਨਾਲ ਬੋਲੀ। ਉਹ ਮੇਰੇ ਚਿਹਰੇ 'ਤੇ ਪਰੇਸ਼ਾਨੀ ਦੇ ਭਾਵ ਦੇਖ ਰਹੀ ਸੀ। ਤੇਰੀਆਂ ਕੱਲ੍ਹ ਦੀਆਂ ਗੱਲਾਂ ਨੇ ਮੈਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ। ਉਹ ਹੈਰਾਨ ਜਿਹੀ ਮੇਰੇ ਚਿਹਰੇ ਵੱਲ ਦੇਖਦੀ ਰਹੀ।
ਕੀ ਮੈਂ ਕੁਝ ਦੇਰ ਲਈ ਅੰਦਰ ਆ ਸਕਦੀ ਹਾਂ? ਉਹ ਦਰਵਾਜ਼ੇ ਦੇ ਸਾਹਮਣੇ ਤੋਂ ਹਟ ਗਈ। ਆਓ ਮੈਮ। ਸੌਰੀ, ਮੈਂ ਤੈਨੂੰ ਬਿਨਾਂ ਦੱਸੇ ਆ ਗਈ। ਮੈਂ ਕੀ ਕਰਦੀ, ਲਗਾਤਾਰ ਤੇਰਾ ਫੋਨ ਟਰਾਈ ਕਰ ਰਹੀ ਸੀ, ਪਰ ਸਵਿਚ ਆਫ ਆਉਂਦਾ ਰਿਹਾ। ਮੇਰੇ ਤੋਂ ਰਿਹਾ ਨਹੀਂ ਗਿਆ ਤਾਂ ਮੈਂ ਆ ਗਈ। ਕਹਿੰਦੀ ਹੋਈ ਮੈਂ ਬੈਠ ਗਈ। ਡਰਾਇੰਗ ਰੂਮ ਦੇ ਨਾਮ ਤੇ ਬਸ ਚਾਰ ਕੁਰਸੀਆਂ ਤੇ ਇੱਕ ਰਾਊਂਡ ਟੇਬਲ, ਕੋਨੇ ਵਿੱਚ ਅਲਮਾਰੀ ਅਤੇ ਕੰਪਿਊਟਰ ਰੱਖਿਆ ਸੀ। ਘਰ ਵਿੱਚ ਇੱਕਦਮ ਖਾਮੋਸ਼ੀ ਸੀ। ਉਹ ਮੈਨੂੰ ਬਿਠਾ ਕੇ ਬੋਲੀ, ਮੈਂ ਹੁਣੇ ਆਈ ਮੈਮ। ਥੋੜ੍ਹੀ ਦੇਰ ਵਿੱਚ ਉਹ ਟਰੇ ਵਿੱਚ ਚਾਹ ਤੇ ਥੋੜ੍ਹਾ ਨਮਕੀਨ ਰੱਖ ਕੇ ਲੈ ਆਈ। ਸਾਹਮਣੇ ਵਾਲੀ ਕੁਰਸੀ ਤੇ ਬੈਠ ਗਈ। ਅਸੀਂ ਦੋਨੋਂ ਸ਼ਾਂਤ ਬੈਠੀਆਂ ਰਹੀਆਂ। ਮੈਨੂੰ ਗੱਲ ਕਰਨ ਦਾ ਸਿਰਾ ਪਕੜ ਵਿੱਚ ਨਹੀਂ ਆ ਰਿਹਾ ਸੀ। ਚੁੱਪੀ ਤੋੜਦੇ ਹੋਏ ਮੈਂ ਕਿਹਾ, ਮੈਂ ਸਵੇਰੇ ਸਵੇਰੇ ਆ ਕੇ ਤੁਹਾਨੂੰ ਡਿਸਟਰਬ ਕੀਤਾ, ਸੌਰੀ। ਤੁਹਾਡੇ ਪਤੀ ਤੇ ਪੁੱਤਰ ਕਿਤੇ ਬਾਹਰ ਗਏ ਨੇ? ਬੜੀ ਖਾਮੋਸ਼ੀ ਹੈ। ਉਹ ਮੈਨੂੰ ਐਵੇਂ ਦੇਖਣ ਲੱਗੀ ਜਿਵੇਂ ਮੈਂ ਕੋਈ ਗਲਤ ਗੱਲ ਪੁੱਛ ਲਈ ਹੋਵੇ। ਫਿਰ ਨਜ਼ਰਾਂ ਥੱਲੇ ਕਰਕੇ ਬੋਲੀ, ਮੈਮ, ਨਾ ਮੇਰਾ ਕੋਈ ਪਤੀ ਹੈ ਨਾ ਪੁੱਤ। ਮੈਨੂੰ ਪਤਾ ਨਹੀਂ ਸੀ ਕਿ ਮੇਰਾ ਇਹ ਰਾਜ ਇੰਨੀ ਛੇਤੀ ਖੁੱਲ੍ਹ ਜਾਵੇਗਾ। ਇਹ ਕਹਿ ਕੇ ਉਹ ਮਾਯੂਸ ਹੋ ਗਈ। ਮੈਂ ਹੈਰਾਨੀ ਨਾਲ ਉਸ ਵੱਲ ਵੇਖਣ ਲੱਗੀ। ਮੇਰੇ ਕੋਲ ਸ਼ਬਦ ਨਹੀਂ ਸੀ ਕਿ ਅਗਲਾ ਸਵਾਲ ਕੀ ਪੁੱਛਾਂ। ਮੈਂ ਤਾਂ ਆਪਣੀ ਸਮੱਸਿਆ ਦਾ ਹੱਲ ਲੱਭਣ ਇੱਥੇ ਆਈ ਸੀ। ਫਿਰ ਵੀ ਹਿੰਮਤ ਕਰਕੇ ਪੁੱਛਿਆ, ਤਾਂ ਕੀ ਤੁਹਾਡਾ ਵਿਆਹ ਨਹੀਂ ਹੋਇਆ? ਪਰ ਉਹ ਸੰਦੂਰ? 6 ਮਹੀਨੇ ਬਾਅਦ ਹੀ ਮੇਰੇ ਪਤੀ ਇੱਕ ਹਾਦਸੇ ਵਿੱਚ ਗੁਜ਼ਰ ਗਏ। ਇੱਕ ਸਧਾਰਨ ਪਰਿਵਾਰ ਦੀ ਕੁੜੀ, ਜਿਸ ਦੇ ਭਰਾ ਨੇ ਬੜੀਆਂ ਹੀ ਮੁਸ਼ਕਿਲਾਂ ਤੋਂ ਬਾਅਦ ਵਿਦਾ ਕੀਤਾ ਹੋਵੇ ਤੇ ਸਹੁਰਿਆਂ ਨੇ ਕੱਢ ਦਿੱਤਾ, ਉਸ ਦੀ ਪਹਿਚਾਣ ਕੀ ਹੋ ਸਕਦੀ ਸੀ? ਕਹਿੰਦੇ ਕਹਿੰਦੇ ਉਸ ਦੀ ਆਵਾਜ਼ ਟੁੱਟ ਗਈ, ਚਿਹਰਾ ਪੀਲਾ ਪੈ ਗਿਆ, ਮੰਨੋ ਉਹੀ ਉਸ ਹਾਲਾਤ ਦੀ ਦੋਸ਼ੀ ਹੋਵੇ। ਜਵਾਨ ਕੱਲੀ ਕੁੜੀ ਦਾ ਹੋਣਾ ਕਿੰਨਾ ਦੁਖਦਾਈ ਹੁੰਦਾ, ਇਹ ਮੇਰੇ ਤੋਂ ਚੰਗਾ ਹੋਰ ਕੌਣ ਜਾਣ ਸਕਦਾ। ਹਰ ਸਮੇਂ ਘੂਰਦੀਆਂ ਨਜ਼ਰਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਫਿਰ ਤੂੰ ਦੁਬਾਰਾ ਵਿਆਹ ਕਿਉਂ ਨਹੀਂ ਕਰਵਾਇਆ? ਕੋਸ਼ਿਸ਼ ਤਾਂ ਕਰੀ ਸੀ, ਪਰ ਕੋਈ ਮੰਨਦਾ ਮਿਲਿਆ ਹੀ ਨਹੀਂ। ਆਪਣੀ ਜ਼ਿੰਦਗੀ ਦੇ ਫੈਸਲੇ ਅਸੀਂ ਖੁਦ ਨਹੀਂ ਕਰਦੇ, ਬਲਕਿ ਹਾਲਾਤ ਕਰਦੇ ਨੇ। ਕੱਲੀ ਕੁੜੀ ਨੂੰ ਨਾ ਕੋਈ ਕਿਰਾਏ ਤੇ ਘਰ ਦੇਣ ਲਈ ਤਿਆਰ ਹੈ ਤੇ ਨਾ ਹੀ ਪੀਜੀ ਵਿੱਚ ਰੱਖਣਾ ਚਾਹੁੰਦਾ ਹੈ। ਮੇਰੀ ਜ਼ਿੰਦਗੀ ਦੇ ਹਾਲਾਤ ਬਹੁਤ ਬੁਰੇ ਹੋ ਚੁੱਕੇ ਸੀ। ਹਾਰ ਕੇ ਮੈਂ Mrs Gupta ਦਾ ਲਿਬਾਸ ਪਹਿਨ ਲਿਆ। ਕੋਈ ਪੁੱਛਦਾ ਤਾਂ ਕਹਿ ਦਿੰਦੀ ਕਿ ਪਤੀ ਦੂਸਰੇ ਸ਼ਹਿਰ ਵਿੱਚ ਕੰਮ ਕਰਦੇ ਨੇ, ਹਰ 2 ਸਾਲ ਬਾਅਦ ਘਰ ਬਦਲਣਾ ਪੈਂਦਾ, ਕਦੇ-ਕਦੇ ਤਾਂ 6 ਮਹੀਨੇ ਵਿੱਚ ਹੀ, ਕਿਉਂਕਿ ਪਤੀ ਨਾਮ ਦੀ ਵਸਤੂ ਮੈਂ ਖਰੀਦ ਕੇ ਤਾਂ ਲਿਆ ਨਹੀਂ ਸਕਦੀ। ਤੁਹਾਨੂੰ ਵੀ ਮੈਂ ਝੂਠ ਬੋਲਿਆ ਸੀ।
ਪਾਰਟੀਆਂ, ਕਚੌਰੀਆਂ, ਬੱਚੇ ਸਭ ਝੂਠ ਸੀ। ਇਹ ਮੇਰੇ ਮੱਥੇ ਤੇ ਲੱਗਿਆ ਸੰਧੂਰ ਨਹੀਂ ਸੀ, ਬਲਕਿ ਕਲਰ ਹੈ। ਹੁਣ ਚਾਹੇ ਤੁਸੀਂ ਮੈਨੂੰ ਰੱਖੋ, ਚਾਹੇ ਕੱਢ ਦਵੋ। ਉਹ ਨਜ਼ਰਾਂ ਥੱਲੇ ਕਰ ਰੋਣ ਲੱਗੀ। ਮੇਰੇ ਕੋਲ ਕੋਈ ਸ਼ਬਦ ਨਹੀਂ ਸੀ। ਫਿਰ ਕੁਝ ਸੰਭਲ ਕੇ ਉਹ ਬੋਲੀ, ਬੜਾ ਮੁਸ਼ਕਿਲ ਹੈ ਮੈਡਮ, ਇਕੱਲੇ ਰਹਿਣਾ। ਇਹ ਇੰਨਾ ਆਸਾਨ ਨਹੀਂ ਜਿੰਨਾ ਤੁਸੀਂ ਸਮਝਦੇ ਹੋ। ਭਾਵੇਂ ਕਿੰਨੇ ਵੀ ਪੜ੍ਹੇ ਲਿਖੇ ਹੋ, ਸਮਾਜ ਵਿੱਚ ਕਿਹੋ ਜਿਹਾ ਵੀ ਰੁਤਬਾ ਕਿਉਂ ਨਾ ਹੋਵੇ, ਤੁਸੀਂ ਦੁਨੀਆ ਨਾਲ ਤਾਂ ਲੜ ਸਕਦੇ ਹੋ, ਪਰ ਆਪਣੇ ਆਪ ਨਾਲ ਨਹੀਂ। ਤਾਂ ਹੀ ਤਾਂ ਮੈਂ ਕਿਹਾ ਸੀ ਕਿ ਤੁਸੀਂ ਆਪਣੀ ਜ਼ਿੰਦਗੀ ਨਾਲ ਸਮਝੌਤਾ ਕਰ ਲਵੋ। ਮੈਂ ਇੱਕਦਮ ਪੂਰੀ ਦੀ ਪੂਰੀ ਹਿੱਲ ਗਈ। ਮੈਂ ਜਿੱਥੋਂ ਜ਼ਿੰਦਗੀ ਸ਼ੁਰੂ ਕਰਨੀ ਸੀ, ਉਹ ਸੱਚ ਤਾਂ ਮੇਰੇ ਸਾਹਮਣੇ ਖੜ੍ਹਾ ਸੀ। ਹੁਣ ਇਸ ਤੋਂ ਬਾਅਦ ਮੇਰੇ ਲਈ ਫੈਸਲਾ ਲੈਣਾ ਹੋਰ ਵੀ ਆਸਾਨ ਹੋ ਗਿਆ। ਜਦ ਅੱਗੇ ਦਾ ਰਸਤਾ ਪਤਾ ਨਾ ਹੋਵੇ ਤਾਂ ਪਿੱਛੇ ਮੁੜਨਾ ਹੀ ਪੈਂਦਾ। ਮੈਂ ਭਰੇ ਮਨ ਨਾਲ ਉੱਠ ਕੇ ਜਾਣ ਲੱਗੀ ਤਾਂ ਕੋਮਲ ਨੇ ਪੁੱਛਿਆ, ਮੈਮ, ਤੁਸੀਂ ਦੱਸਿਆ ਨਹੀਂ ਤੁਸੀਂ ਕਿਉਂ ਆਏ ਸੀ? ਨਹੀਂ, ਬਸ ਐਵੇਂ ਹੀ। ਮੈਂ ਡਬਡਬਾਉਂਦੀਆਂ ਅੱਖਾਂ ਨਾਲ ਉਸ ਵੱਲ ਵੇਖਿਆ। ਉਹ ਬੁਝੇ ਮਨ ਨਾਲ ਪੁੱਛਣ ਲੱਗੀ, ਤੁਸੀਂ ਦੱਸਿਆ ਨਹੀਂ ਮੈਂ ਕੱਲ੍ਹ ਕੰਮ ਤੇ ਆਵਾਂ ਜਾਂ? ਤੇ ਹੱਥ ਜੋੜ ਦਿੱਤੇ। ਪਤਾ ਨਹੀਂ ਉਸ ਇੱਕ ਪਲ ਵਿੱਚ ਕੀ ਹੋਇਆ ਕਿ ਮੈਂ ਉਸਦੀ ਸਾਦਗੀ ਤੇ ਮਜਬੂਰੀ ਤੇ ਪੂਰੀ ਤਰ੍ਹਾਂ ਨਾਲ ਰੋ ਪਈ। ਨਾ ਮੇਰੇ ਕੋਲ ਕੋਈ ਸ਼ਬਦ ਸਹਾਨਭੂਤੀ ਦੇ ਸੀ, ਨਾ ਹੀ ਸੰਤਾਵਨਾ ਦੇ। ਇਹਨਾਂ ਸ਼ਬਦਾਂ ਤੋਂ ਉੱਪਰ ਵੀ ਸ਼ਬਦ ਹੁੰਦੇ ਤਾਂ ਅੱਜ ਘੱਟ ਪੈ ਜਾਂਦੇ। ਇੱਕ ਪਲ ਲਈ ਮੈਂ ਮਿੱਟੀ ਦੀ ਮੂਰਤੀ ਦੀ ਤਰ੍ਹਾਂ ਜੰਮ ਗਈ। ਮੇਰੇ ਕਦਮ ਉਸੇ ਜਗ੍ਹਾ ਤੇ ਜੜ ਹੋ ਗਏ। ਮੈਂ ਆਪਣੇ ਘਰ ਆ ਕੇ ਬਹੁਤ ਰੋਈ, ਪਤਾ ਨਹੀਂ ਉਸਦੇ ਲਈ ਜਾਂ ਆਪਣੇ ਹੰਕਾਰ ਦੇ ਲਈ। ਸ਼ਾਮ ਹੁੰਦੇ ਹੁੰਦੇ ਮੈਂ ਬੇਹੱਦ ਨਿਮਰਤਾ ਨਾਲ ਆਪਣੇ ਪਤੀ ਨੂੰ ਫੋਨ ਕੀਤਾ ਤੇ ਨਾਲ ਰਹਿਣ ਦੀ ਪ੍ਰਾਰਥਨਾ ਕੀਤੀ। ਸ਼ਾਇਦ ਮੇਰੇ ਅਜਿਹੇ ਵਿਵਹਾਰ ਤੇ ਨਿਰਮਲ ਨੂੰ ਵੀ ਤਰਸ ਆ ਗਿਆ ਤੇ ਉਹ ਮੰਨ ਗਏ। ਹਾਂ, ਜਿਸ ਨੇ ਮੈਨੂੰ ਤਬਾਹੀ ਤੋਂ ਬਚਾ ਲਿਆ, ਉਸ ਨੂੰ ਮੈਂ ਇੱਕ ਅੱਡ ਤੋਂ ਫਲੈਟ ਲੈ ਕੇ ਦੇ ਦਿੱਤਾ। ਹੁਣ ਉਹ ਮਿਸਿਸ ਗੁਪਤਾ ਦਾ ਲਿਬਾਸ ਨਹੀਂ ਪਾਉਂਦੀ। ਹੁਣ ਉਹ ਬਸ ਕੋਮਲ ਹੈ ਤੇ ਸਿਰਫ ਕੋਮਲ। ਉਸ ਦਾ ਮੇਰੇ ਤੇ ਬਹੁਤ ਅਹਿਸਾਨ ਹੈ। ਚੁਕਾ ਤਾਂ ਨਹੀਂ ਸਕਦੀ, ਪਰ ਭੁੱਲਾਂਗੀ ਵੀ ਨਹੀਂ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਸਾਂਝੇ ਜ਼ਰੂਰ ਕਰਿਓ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।